ਇਹ ਥਾਣੇਦਾਰ ਹੈ, ਇਹ ਕੀ ਕਹਿੰਦਾ ਹੈ? ਪਹਿਲੀ ਗੱਲ ਸਾਨੂੰ ਮਹੰਤ ਕਹਿੰਦਾ ਇਹ ਸਾਡੇ ਐਮਸੀ ਸਾਹਿਬ ਨੂੰ।
ਕੰਮ ਕਰ।
ਅਸੀਂ ਕੀ ਗੁਨਾਹ ਕੀਤਾ?
ਨਾ ਨਾ, ਓਏ ਬੰਡੀ ਕੰਮ ਕਰੋ ਆਪਦਾ।
ਇਹ ਬੋਲਣ ਦਾ ਤਰੀਕਾ ਤੁਹਾਡਾ? ਸਾਡੀਆਂ ਬੇਇੱਜ਼ਤੀ ਕਰੋਗੇ ਉਰੇ ਆ ਕੇ?
ਨਾ ਉਹ ਤੈਨੂੰ
ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲ ਰਹੇ ਹਾਂ। ਕਾਨੂੰਨ ਹੀ ਨਹੀਂ ਜਦੋਂ ਸੁਣਵਾਈ ਕਰ ਰਿਹਾ, ਅਸੀਂ ਕੀ ਕਰੀਏ ਹੈ?
ਤੈਨੂੰ ਇਹ ਆ ਵੀ ਕੋਈ ਨਹੀਂ ਦਸ ਕਿੱਥੇ ਟਕਰਾਏਗਾ, ਦਸ ਕਿੱਥੇ ਟਕਰਾਏਗਾ, ਦਸ ਕਿੱਥੇ ਟਕਰਾਏਗਾ?
ਕਾਨੂੰਨ ਹੀ ਨਹੀਂ ਸੁਣਵਾਈ ਕਰ ਰਿਹਾ।
ਤੁਸੀਂ ਨੇ ਦੇਖਿਆ ਕਿ ਕਿਸ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਪੰਚਾਇਤ ਨੂੰ ਆਖ ਰਿਹਾ ਕਿ ਟੱਕਰੋ ਮੇਰੇ ਨਾਲ, ਕਿੱਥੇ ਟੱਕਰਨਾ।
ਦਸ ਕਿੱਥੇ ਟਕਰਾਏਗਾ, ਦਸ ਕਿੱਥੇ ਟਕਰਾਏਗਾ?
ਜਨਾਬ ਹੋਰੀ ਇੱਥੇ ਨਹੀਂ ਰੁਕੇ, ਇਸ ਤੋਂ ਬਾਅਦ ਪੰਚਾਇਤ ਨੂੰ ਕਹਿੰਦੇ ਕਿ ਥਾਣੇ ਦੇ ਵਿੱਚੋਂ ਦਫਾ ਹੋ ਜਾਓ, ਤੁਹਾਨੂੰ ਕਿਹਨੇ ਥਾਣੇ ਦੇ ਵਿੱਚ ਬੁਲਾਇਆ?
ਨੂੰ ਕਹਿ ਰਿਹਾ ਇਹ ਦਫਾ ਹੋ ਜਾਓ ਇੱਥੋਂ, ਸਾਡੇ ਧੱਕਾ ਹੋ ਰਿਹਾ।
ਤੁਸੀਂ ਸਾਨੂੰ ਸਾਰਿਆਂ ਨੂੰ ਕਹਿ ਰਹੇ ਹੋ ਵੀ ਤੁਸੀਂ ਮਹੰਤ ਹੋ।
ਪਹਿਲੇ ਆਂਦੇ ਸਾਰੇ ਬੋਲੇ
ਕਿਹੜੇ ਸਕੂਲ 'ਚ ਪੜ੍ਹੇ ਹੋ ਤੁਸੀਂ?
ਕੋਈ ਨਹੀਂ, ਕੋਈ ਨਹੀਂ।
ਸਹੀ ਬੰਦੇ ਪਿੱਛੇ ਤਾਂ ਆਇਆ ਜਾਂਦਾ ਜੀ।
ਆ ਦੇਖੋ ਜੀ ਕਿਵੇਂ ਕਰਦੇ ਨੇ, ਹੱਥ ਕਿਵੇਂ ਮਾਰਦੇ ਤਰੀਕਾ ਤੋਂ ਮੈਂ ਧਾਰ ਲੈਣੀ ਹੈ ਦੱਸ, ਮੈਂ ਧਾਰ ਲੈਣੀ ਹੈ ਦੱਸ, ਮੈਂ ਧਾਰ ਲੈਣੀ ਹੈ ਦੱਸ, ਕੀ ਲੈਣਾ?
ਅਸੀਂ ਵੀ ਨਹੀਂ ਲੈਣੀ ਉਹਦੇ ਨਾਲ।
ਨਾ ਔਰ ਤੈਨੂੰ ਕਿਵੇਂ ਬੋਲਾਂਗਾ ਮੈਂ?
ਅਸੀਂ ਵੀ ਲੈਣੀ ਹੈਗੀ, ਹਾਂ।
ਤੁਸੀਂ ਚਾਲੀ ਪੰਜਾਹ ਬੰਦਿਆਂ ਨੂੰ ਮਹੰਤ ਬਣਾ ਰਹੇ ਹੋ।
ਖੜ ਜਾਓ, ਖੜ ਜਾਓ, ਹਲੇ ਕੀ ਹੋਇਆ? ਜਨਾਬ ਹੋਰਾਂ ਨੇ ਇਸ ਤੋਂ ਬਾਅਦ ਪੁਲਿਸ ਦੀ ਵਰਦੀ ਦੀ ਹੋਰ ਗਰਮੀ ਦਿਖਾਈ ਅਤੇ ਕਿਹਾ, ਚਲੋ ਜਾਓ, ਜਿੱਥੇ ਜਾਣਾ ਉੱਪਰ ਚਲੇ ਜਾਓ, ਮੈਨੂੰ ਕੋਈ ਵੀ ਫਿਕਰ ਨਹੀਂ।
ਜਾਓ ਜਾਓ, ਜਿੱਥੇ ਉੱਪਰ ਜਾਣਾ ਉੱਪਰ ਜਾਓ, ਜਾਓ ਜਾਓ, ਜਿੱਥੇ ਉੱਪਰ ਜਾਣਾ ਉੱਪਰ ਜਾਓ, ਜਾਓ ਜਾਓ, ਜਿੱਥੇ ਉੱਪਰ ਜਾਣਾ ਉੱਪਰ ਜਾਓ।
ਇੱਕ ਐਮਸੀ ਮਹੱਲੇ ਦਾ।
ਜਨਾਬ ਹੋਰਾਂ ਨੂੰ ਨਾ ਤਾਂ ਐਸਐਚਓ ਸਾਹਿਬ ਦਾ ਕੋਈ ਡਰ ਹੈ ਅਤੇ ਨਾ ਡੀਐਸਪੀ ਸਾਹਿਬ ਦਾ। ਜਦੋਂ ਲੋਕਾਂ ਨੇ ਕਿਹਾ ਕਿ ਅਸੀਂ ਡੀਐਸਪੀ ਸਾਹਿਬ ਨੂੰ ਮਿਲਦੇ ਹਾਂ ਜਾ ਕੇ ਕਿ ਤੁਸੀਂ ਨੇ ਸਾਡੇ ਨਾਲ ਐਦਾਂ ਕਰਿਆ, ਤਾਂ ਕਹਿੰਦਾ ਜਾਓ ਜਾਓ, ਚਲੇ ਜਾਓ ਡੀਐਸਪੀ ਕੋਲ।
ਮਿਲੋ ਡੀਐਸਪੀ ਸਾਹਿਬ, ਮਿਲੋ ਡੀਐਸਪੀ ਸਾਹਿਬ, ਮਿਲੋ ਡੀਐਸਪੀ ਸਾਹਿਬ।
ਇਹ ਜਨਾਬ, ਇਹ ਬਾਹਰ ਦੇ ਐਮਸੀ ਨੇ ਮੌਜੂਦਾ, ਤੁਸੀਂ ਥੋੜੀ ਗੱਲ ਦਾ ਕਰਨ ਦਾ ਤਰੀਕਾ ਦਾ ਵਰਤੋ।
ਕੋਈ ਗੱਲ ਨਹੀਂ, ਤਰੀਕਾ ਹੀ ਹੈ ਸਾਡੇ ਕੋਲ, ਤੇਰਾ ਵਰਗੇ ਬਹੁਤ ਆਉਂਦੇ ਨੇ। ਰਿਕਾਰਡਿੰਗ ਕਰ ਲੈ, ਰਿਕਾਰਡਿੰਗ ਕਰ ਲੈ, ਰਿਕਾਰਡਿੰਗ ਕਰ ਲੈ। ਜਾਓ, ਕੰਮ ਕਰੋ ਆਪਦਾ।
ਤੁਹਾਨੂੰ ਗੱਲ ਗੱਲ ਕਰਨ ਦਾ ਨਹੀਂ ਤਰੀਕਾ ਹੈਗਾ।
ਕੋਈ ਨਹੀਂ, ਕੋਈ ਨਹੀਂ, ਠੀਕ ਆ, ਤਰੀਕਾ ਸਿੱਖ ਲਾਂਗੇ। ਇੱਜ਼ਤ ਕੀ ਹੈ ਦੱਸ?
ਤੁਸੀਂ ਸਾਨੂੰ ਕਹਿੰਦੇ ਇੱਥੋਂ ਦਫਾ ਹੋ ਜਾਓ ਥਾਣੇ ਦੇ ਵਿੱਚੋਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹ ਤਾਂ ਉਹਨਾਂ ਦੀ ਜਿਵੇਂ ਰਿਸ਼ਵਤ ਖਾਧੀ ਹੁੰਦੀ, ਉਹਨਾਂ ਵਾਲੀ ਬੋਲ ਰਹੇ ਨੇ। ਦਰਖਾਸਤ ਅਸੀਂ ਦਿੱਤੀ, ਸਾਡੀ ਕੋਈ ਨਹੀਂ ਸੁਣ ਰਿਹਾ।
ਇਸ ਪੁਲਿਸ ਮੁਲਾਜ਼ਮ ਦਾ ਨਾਮ ਹੈ ਸਤਪ੍ਰਕਾਸ਼, ਜਿਵੇਂ ਕਿ ਤੁਸੀਂ ਨੇਮ ਪਲੇਟ ਦੇਖ ਰਹੇ ਹੋ, ਅਤੇ ਸਦਰ ਥਾਣਾ ਸੁਨਾਮ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਡਿਊਟੀ ਕਰ ਰਹੇ ਨੇ ਅਤੇ ਸੁਨਾਮ ਤੋਂ ਹੀ ਅਮਨ ਅਰੋੜਾ ਜੀ ਐਮਐਲਏ ਨੇ, ਜੋ ਕਿ ਕੈਬਨਿਟ ਮੰਤਰੀ ਵੀ ਨੇ, ਜਿਨ੍ਹਾਂ ਦੀ ਇਮਾਨਦਾਰੀ ਦੀਆਂ ਮਿਸਾਲਾਂ ਦੂਰ ਤੱਕ ਦਿੱਤੀਆਂ ਜਾਂਦੀਆਂ ਨੇ। ਬਾਕੀ ਤੁਸੀਂ ਅੱਗੇ ਵੀਡੀਓ ਦੇ ਵਿੱਚ ਪੂਰਾ ਸੱਚ ਆਪ ਹੀ ਦੇਖ ਲਓਗੇ। ਉਸ ਤੋਂ ਪਹਿਲਾਂ ਥੋੜਾ ਜਿਹਾ ਮੈਂ ਤੁਹਾਨੂੰ ਮਾਮਲਾ ਦੱਸਦਾ ਕਿ ਆਖਰ ਪੂਰੀ ਗੱਲਬਾਤ ਕੀ ਹੈ, ਕੀ ਰੌਲਾ ਸੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਹੰਤ ਵਧਾਈ ਵਗੈਰਾ ਲੈਣ ਜਾਂਦੇ ਹੁੰਦੇ ਨੇ ਅਤੇ ਇਹਨਾਂ ਦੇ ਇਲਾਕੇ ਵੰਡੇ ਹੁੰਦੇ ਨੇ। ਇੱਥੇ ਜਿਹੜੇ ਪੁਰਾਣੇ ਮਹੰਤ ਸੀ, ਜਿਵੇਂ ਕਿ ਲੋਕਾਂ ਦੇ ਦੱਸਣ ਮੁਤਾਬਕ ਕਿ ਇਹੀ ਪੰਜਾਹ ਸੱਠ ਸਾਲ ਤੋਂ ਸਾਡੇ ਘਰਾਂ ਦੇ ਵਿੱਚ ਵਧਾਈ ਲੈਣ ਆ ਰਹੇ ਨੇ ਅਤੇ ਹੁਣ ਕੁਝ ਦਿਨਾਂ ਤੋਂ ਕੋਈ ਹੋਰ ਮਹੰਤਾਂ ਦਾ ਗਰੁੱਪ ਸਾਡੇ ਏਰੀਏ ਦੇ ਵਿੱਚ ਸਾਡੇ ਤੋਂ ਪਹਿਲਾਂ ਵਧਾਈ ਮੰਗ ਕੇ ਲੈ ਜਾਂਦਾ ਹੈ ਅਤੇ ਇਸੇ ਇਤਰਾਜ਼ ਨੂੰ ਲੈ ਕੇ ਇਹ ਥਾਣੇ ਆਏ ਸੀ ਕਿ ਕਿਤੇ ਸਾਡਾ ਕੋਈ ਲੜਾਈ ਝਗੜਾ ਨਾ ਹੋ ਜੇ, ਪੁਲਿਸ ਵਿੱਚ ਵਿਚਾਲੇ ਪੈ ਕੇ ਸਮਝੌਤਾ ਕਰਾ ਦੇ। ਪਰ ਇੱਥੇ ਮਾਮਲਾ ਕੁਝ ਹੋਰ ਹੀ ਹੋ ਗਿਆ ਅਤੇ ਜਿਹੜੇ ਪੁਰਾਣੇ ਮਹੰਤ ਸੀ ਉਹਨਾਂ ਦੇ ਮੁਤਾਬਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਮਹੰਤਾਂ ਦੇ ਨਾਲ ਜਿਹੜੇ ਲੋਕ ਆਏ ਸੀ ਇਹ ਉਹੀ ਸੀ ਜਿਹੜੇ ਇਹਨਾਂ ਮਹੰਤਾਂ ਦੀ ਸਪੋਰਟ ਦੇ ਵਿੱਚ ਆਏ, ਕਿਉਂਕਿ ਇਹ ਪੁਰਾਣੇ ਮਹੰਤ ਨੇ। ਇਹ ਕਹਿੰਦੇ ਸਾਡੇ ਬਜ਼ੁਰਗਾਂ ਤੋਂ ਲੈ ਕੇ ਚੱਲੇ ਆ ਰਹੇ ਨੇ, ਅਸੀਂ ਇਹਨਾਂ ਦੇ ਹੱਕ ਵਿੱਚ ਇਸੇ ਕਰਕੇ ਆਏ ਹਾਂ ਕਿ ਅਸਲ ਹੱਕਦਾਰ ਵਧਾਈ ਲੈਣ ਦੇ ਇਹ ਨੇ।
ਕੱਲ ਨੂੰ ਲੜਾਈ ਝਗੜਾ ਹੋ ਜਾਏ ਸਾਡਾ ਫੇਰ?
ਫਿਰ ਲੜਾਈ ਝਗੜਾ ਵਾਸਤੇ ਤੂੰ ਥਾਣੇ ਆ ਕੇ ਕਰੇਗਾ?
ਅਸੀਂ ਤੁਹਾਡੇ ਕੋਲ ਇਸ ਕਰਕੇ ਵੀ ਸਾਡਾ ਝਗੜਾ ਨਾ ਹੋਵੇ।
ਕੰਮ ਕਰੋ ਆਪਦਾ, ਜਾਓ।
ਸਾਡੇ ਦੋਨੋਂ ਮਿਲ ਕੇ ਕੋਈ ਬੋਲਣ ਦਾ ਤਰੀਕਾ ਨਹੀਂ ਹੈਗਾ ਤੁਹਾਡਾ। ਪਬਲਿਕ ਹੈ ਸਾਰੀ, ਇਹ ਸਾਰੀ ਪਬਲਿਕ ਹੈ, ਅਸੀਂ ਖੁਸਰੇ ਨਹੀਂ ਹੈਗੇ।
ਕੋਈ ਨਹੀਂ ਬੋਲਣ ਨੂੰ ਜਿਹੜੇ ਬੰਨੇ ਹੋਏ ਆ।
ਇਹ ਕੋਈ ਬੋਲਣ ਦਾ ਤਰੀਕਾ ਨਹੀਂ ਹੈ ਤੁਹਾਡਾ।
ਤੁਸੀਂ ਉਹਨਾਂ ਨੂੰ ਵੀ ਕਹੋ ਜੀ, ਸਾਡੇ ਥੱਪੜ ਮਾਰਨ ਤਾਂ ਤੁਸੀਂ ਆ ਰਹੇ ਹੋ, ਉਹਨਾਂ ਨੂੰ।
ਦੇਖੋ ਲਓ
ਇਹ ਕੋਈ ਬੋਲਣ ਦਾ ਤਰੀਕਾ ਨਹੀਂ ਹੈਗਾ।
ਚਲੋ ਚਲੋ।
ਅਸੀਂ ਵੀ ਤੁਹਾਡੇ ਕੋਲ ਮਸਲਾ ਲੈ ਕੇ ਆਏ ਹਾਂ, ਸਾਡਾ ਮਸਲਾ ਹੱਲ
ਥਾਣੇ ਆ ਕੇ ਲੜੇਗਾ?
ਨਹੀਂ, ਫਿਰ ਤੁਸੀਂ ਸਾਨੂੰ ਬੋਲੋਗੇ ਤੁਸੀਂ।
ਕੰਮ ਕਰ।
ਅਸੀਂ ਕੀ ਗੁਨਾਹ ਕੀਤਾ? ਇਹ ਬੋਲਣ ਦਾ ਤਰੀਕਾ ਤੁਹਾਡਾ,
ਐਮਸੀ ਦੇ ਫਿਰ ਆਇਆ ਥੋੜੇ ਥਾਣੇ।
ਇਹ ਕੋਈ ਬੋਲਣ ਦਾ ਤਰੀਕਾ ਨਹੀਂ ਹੈਗਾ।
ਬੋਲਣ ਦਾ ਤਰੀਕਾ ਨਹੀਂ ਹੈ। ਤੈਨੂੰ ਮੈਂ ਚੁੱਪ ਕਰਾ ਲਿਆ, ਉਰੇ ਆ ਕੇ ਥਾਣੇ।
ਇਹ ਪਬਲਿਕ ਹੈ ਸਾਰੀ।
ਪਬਲਿਕ ਹੈ।
ਤੁਸੀਂ ਪਬਲਿਕ ਸਰਵੈਂਟ ਹੋ।
ਦੋਨਾਂ ਦੀ ਮਿਹਨਤ ਕਰ ਰਹੇ ਬੰਨੇ ਹੋਏ ਆ।
ਕਿਉਂ ਕਿਉਂ ਨਹੀਂ ਹੋਰ
ਉਰੇ ਨਿਬੜਦੀ ਹੈਗੀ।
ਹੋਰ ਕੀ ਨਾ।
ਤੁਸੀਂ ਭੂਲ ਗਏ ਸਾਨੂੰ।
ਜਾਓ ਸਾਨੂੰ।
ਅਸੀਂ ਤੁਹਾਨੂੰ ਕਿਉਂ ਅਸੀਂ ਕੀ ਗੁਨਾਹ ਕਰਿਆ?
ਹਾਂ, ਹੋਰ ਕੀ ਨਾ।
ਅਸੀਂ ਤੁਹਾਨੂੰ ਕੋਈ ਚੰਗਾ ਮਾੜਾ ਬੋਲਿਆ?
ਚੰਗਾ ਮਾੜਾ ਨਹੀਂ ਯਾਰ।
ਹਾਂ, ਕੀ ਬੋਲਿਆ?
ਕੀ ਬੋਲ?
ਪਹਿਲਾਂ ਤੁਸੀਂ ਸਾਡੇ ਬੰਦੇ ਨੂੰ ਕਹਿਣਾ ਦੱਸੋ ਕਿਹੜਾ ਤੈਨੂੰ ਬੋਲਦਾ ਹੈ।
ਬਣਾਉਣ ਵਾਲੀ ਕਿਹੜੀ ਹੈ?
ਪੁਰਾਣੇ ਅਸੀਂ ਇਹਨਾਂ ਨੂੰ ਦੇਖਿਆ, ਐਮਸੀ ਸਾਹਿਬ ਪਹਿਲੀ ਵਾਰ ਦੇਖਿਆ।
ਸਾਡੇ ਵਰਗੇ ਬੰਦੇ ਦਾ ਕੀ ਹੋਊ ਜਦੋਂ ਐਮਸੀ ਨੂੰ?
ਚਲੋ ਫਿਰ ਉੱਤੇ ਬਾਅਦ ਚੱਲਦੇ ਜੀ, ਜੇ ਦਫ ਜੋ ਆਪਾਂ ਦਫਾ
ਇਹ ਸਾਰੇ ਬੰਦੇ ਨੇ ਕਿਹੜੀ ਫੇਵਰ ਕਰ ਰਹੇ ਤੁਸੀਂ?
ਅਸੀਂ ਫਿਰ ਦਫਾ ਹੋ ਗਿਆ। ਨਹੀਂ, ਚਲੋ ਚਲੋ, ਦਫਾ ਹੀ ਹੋ ਜਾਣਾ। ਜਦੋਂ ਤੁਸੀਂ ਸਾਡੇ ਐਮਸੀ ਸਾਹਿਬਾਨ ਨਾਲ ਹੀ ਐ ਕਰ ਰਹੇ ਹੋ, ਆਮ ਬੰਦੇ ਨੂੰ ਕੀ ਕਰੋਗੇ ਤੁਸੀਂ?
ਤੁਸੀਂ ਕਰਾਉਣਾ ਸਮਝੌਤਾ ਦੋਨੇ ਪਾਰਟੀਆਂ ਦਾ ਸਮਝੌਤਾ।
ਥਾਣੇ ਆ ਕੇ ਥਾਣੇ ਆ ਕੇ ਲੜੋਗੇ।
ਤੁਸੀਂ ਇਹਨਾਂ ਦੇ ਮਾਰ ਰਹੇ ਤੁਸੀਂ
ਉਹ ਸਰ, ਲੜਦਾ ਤੁਸੀਂ ਰਹੇ ਹੋ ਸਾਡੇ ਨਾਲ।
ਚਲੋ ਚਲੋ ਚਲੋ, ਜਾਓ ਜਾਓ, ਜਿੱਥੇ ਉੱਪਰ ਜਾਣਾ ਉੱਪਰ ਜਾਓ।
ਇੱਕ ਐਮਸੀ ਮਹੱਲੇ ਦਾ
ਕੋਈ ਐਮਸੀ ਹੈ, ਕੋਈ ਰੱਬ ਹੈ ਯਾਰ? ਤੂੰ ਕੋਈ ਐਮਸੀ ਰੱਬ ਹੈ ਕੋਈ? ਬਾਰ ਬਾਰ ਐਮਸੀ ਐਮਸੀ ਕਰੀ ਜਾਂਦਾ, ਹੱਦ ਨਹੀਂ ਆਦਮੀ ਦਾ। ਜਾਓ, ਕੰਮ ਕਰੋ ਆਪਦਾ, ਜਾਓ।
ਐਸਐਚਓ ਹੈ ਨਹੀਂ ਅਜੇ?
ਕੋਈ ਨਹੀਂ, ਐਸਐਚਓ ਆ ਜਾਣਗੇ, ਚਾਰ ਵਜੇ ਆ ਜਿਓ ਐਸਐਚਓ ਸਾਹਿਬ।
ਮੈਂ ਤੁਸੀਂ ਇਹ ਜਨਾਬ, ਇਹ ਬਾਹਰ ਦੇ ਐਮਸੀ ਨੇ ਮੌਜੂਦਾ, ਤੁਸੀਂ ਥੋੜੀ ਗੱਲ ਦਾ ਕਰਨਾ ਤਰੀਕਾ ਦਾ ਵਰਤੋ।
ਮਿਲੋ ਡੀਐਸਪੀ ਸਾਹਿਬ। ਕੋਈ ਗੱਲ ਨਹੀਂ, ਤਰੀਕਾ ਹੀ ਹੈ। ਸਾਡੇ ਕੋਲ ਤੇਰਾ ਵਰਗੇ ਬਹੁਤ ਆਉਂਦੇ ਨੇ, ਰਿਕਾਰਡਿੰਗ ਕਰ।
ਹਾਂ, ਤੁਹਾਨੂੰ ਗੱਲ ਗੱਲ ਕਰਨ ਦਾ ਨਹੀਂ ਤਰੀਕਾ ਹੈਗਾ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ, ਕੋ- ਚਲੋ ਫਿਰ ਕਾਹਨੂੰ ਕਰੋ, ਨਹੀਂ ਸੁਣਦੇ, ਚਲੋ ਚੱਲੀਏ, ਚਲੋ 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 ਚਲੋ। ਕਿਵੇਂ ਹੋ? ਠੀਕ ਹੋ?
ਮੇਰਾ ਨਾਮ ਬਿੱਲੋ ਮੰਤ ਜੀ, ਚੰਦ ਮਾਈ ਦਾ ਚੇਲਾ, ਸੁਨਾਮ। ਹਾਂਜੀ।
ਇਹ ਸ਼ਹਿਰ ਦੇ ਬੰਦੇ ਸੀ।
ਸਾਨੂੰ ਸ਼ਹਿਰ 'ਚ ਸਾਰੀ ਜ਼ਿੰਦਗੀ ਹੋ ਗਈ।
ਪਿੰਡਾਂ ਦੀਆਂ ਵਧਾਈਆਂ ਚੱਕਦੇ ਆ, ਕੀ ਆ ਮਤਲਬ ਇਹਨਾਂ ਕੋਲ ਪਿੰਡਾਂ ਦਾ।
ਸਾਨੂੰ ਪੰਜਾਹ ਸਾਲ ਹੋ ਗਏ ਇੱਥੇ। ਇਹ ਧੱਕੇ ਨਾਲ ਸਾਡਾ ਸ਼ਹਿਰ ਮੰਗਦੇ ਆ, ਸਾਡੇ ਪਿੰਡ ਮੰਗਦੇ ਆ।
ਸਾਡੇ ਪਿੰਡਾਂ ਦਾ
ਨਹੀਂ, ਤੁਹਾਡੇ ਤੁਹਾਡੇ ਪਿੰਡ ਵੰਡੇ ਹੋਏ ਨੇ?
ਹਾਂਜੀ ਹਾਂ, ਸਾਡੇ ਕੋਲ ਕਾਗਜ਼ ਆ, ਸਾਡੇ ਕੋਲ ਸਬੂਤ ਆ। ਇਹਨਾਂ ਨੂੰ ਕਹ ਸਬੂਤ ਦਿਖਾਓ।
ਤੁਸੀਂ ਕਿੰਨੇ ਸਾਲ ਤੋਂ ਸ਼ਹਿਰ 'ਚ ਮੰਗ ਰਹੇ ਹੋ ਵਧਾਈਆਂ?
ਮੈਨੂੰ ਤਾਂ ਪੰਜਾਹ ਸੱਠ ਸਾਲ ਹੋ ਗਏ।
ਇਹਨਾਂ ਨੂੰ?
ਇਹਨਾਂ ਨੇ ਗੱਲ ਆ, ਇਹਨੇ ਇਹ ਸਾਡੇ ਚੇਲੇ ਨਹੀਂ, ਸਾਡੇ ਚੇਲੇ ਨਹੀਂ, ਬਾਲੇ ਨਹੀਂ।
ਅੱਛਾ।
ਸਾਡੇ ਕੋਲ ਚੇਲੇ ਨਹੀਂ, ਜਿਹਦੇ ਚੇਲੇ ਆ ਉੱਥੇ ਜਾਣ, ਜਿਨ੍ਹਾਂ ਦੇ ਚੇਲੇ ਆ ਇਹ ਉੱਥੇ ਜਾਣ।
ਇਹਨਾਂ ਦਾ ਚੇਲਾ
ਇਹ ਇਹ ਕਿਹਦੇ ਚੱਲੇ ਨੇ?
ਸਾਡੇ ਪਿੰਡਾਂ 'ਚ ਕੀ ਲੈਣ ਆਉਂਦੇ ਆ? ਜ਼ਬਰਦਸਤੀ ਧੱਕੇ ਨਾਲ ਮੰਗਦੇ ਆ, ਗੁੰਡਾਗਰਦੀ ਕਰਦੇ ਆ।
ਆ ਵੇਖੋ, ਸ਼ਰੇਆਮ ਧੱਕਾ ਕਰ ਰਹੇ, ਵੇਖੋ ਸ਼ਰੇਆਮ ਧੱਕਾ ਕਰ ਰਹੇ, ਦੇਖੋ ਅਸੀਂ ਕਿੱਥੇ ਕਰ ਰਹੇ ਹਾਂ ਜੀ ਧੱਕਾ? ਅਸੀਂ ਤਾਂ ਆਪਦੇ ਹੱਕ ਪਿੱਛੇ ਲੜਾਂਗੇ ਜੀ, ਆਪਦੇ ਹਿੱਤ ਪਿੱਛੇ, ਆਪਦੇ ਪਿੰਡਾਂ ਵਾਸਤੇ। ਇਹ ਜਿਨ੍ਹਾਂ ਦੇ ਚੇਲੇ ਉੱਥੇ ਜਾਣ।
ਇਹ ਕਿੱਥੇ ਦੇ- ਇਹ ਕਿੱਥੇ ਦੇ ਨੇ ਵੈਸੇ?
ਇਹ ਸਾਨੂੰ ਕੀ ਪਤਾ ਕਿੱਥੋਂ ਕਿੱਥੋਂ ਆਏ ਨੇ, ਅਸੀਂ ਕਿਹੜਾ ਮਗਰ ਆ ਕੇ ਆਏ ਆ। ਇਹਨਾਂ ਨੇ ਥੋੜੇ ਟਾਈਮ ਪਹਿਲਾਂ ਇੱਥੇ ਜਾਖਲ ਦੇ ਵਿੱਚ ਸਿਰ ਪੜਵਾਏ ਇਹਨਾਂ ਨੇ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਵੀ ਏਰੀਆ ਤੁਹਾਡਾ ਹੈ, ਇਹੀ ਆ?
ਹਾਂ, ਏਰੀਆ ਸਾਡਾ ਜੀ।
ਵੀ ਇਹਨਾਂ ਇਹਨਾਂ ਦਾ ਹੋਰ
ਏਰੀਆ ਸਾਡਾ। ਕਾਗਜ਼ ਪ੍ਰੂਫ, ਜੱਦੀ ਪੁਸ਼ਤੀ ਸਾਡੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਇਹ ਏਰੀਆ।
ਠੀਕ ਹੈ ਜੀ।
ਹਾਂਜੀ, ਸਾਰੇ ਸ਼ਹਿਰ ਨੂੰ ਪਤਾ, ਸਾਰੇ ਲਿਕਾ- ਲਿਵਾ- ਅਹ ਇਲਾਕਾ ਨਿਵਾਸੀਆਂ ਨੂੰ ਪਤਾ, ਸ਼ਹਿਰ ਨਿਵਾਸੀਆਂ ਨੂੰ ਪਤਾ ਵੀ ਕੌਣ ਹੈ।
ਪੰਜਾਹ ਸਾਲ ਹੋ ਗਏ, ਸਾਰਾ ਸ਼ਹਿਰ ਸਾਡੀ ਇੱਜ਼ਤ ਕਰਦਾ।
ਅਸੀਂ ਡੇਰੇ ਦੀ ਮਰਿਆਦਾ ਨਾਲ ਰਹਿੰਦੇ ਆ।
ਹੁਣ ਥਾਣੇ 'ਚ ਸੁਣਵਾਈ ਹੋਈ ਤੁਹਾਡੀ ਕੋਈ?
ਨਾ ਜੀ ਨਾ।
ਕੀ ਕਹਿੰਦੇ?
ਅਸੀਂ ਚੰਦ ਮੰਤ ਦੇ ਡੇਰੇ ਚੋਂ ਆ।
ਅਸੀਂ ਇੱਕ ਵਾਰੀ ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਸੀ, ਖੜਕਾਤਾ। ਬਾਕੀ ਇਹ ਜੇ ਕੁਰ ਕਰਨਗੇ ਉਹ ਜਿਹਾ ਅਸੀਂ ਕਰਾਂਗੇ।
ਭੱਜਦੇ ਅਨੁਮਾਨ ਤੇ।
ਉਰੇ ਥਾਣੇ 'ਚ ਖੜੇ ਹੋ, ਫੈਸਲਾ ਹੋਇਆ ਕੋਈ?
ਨਾ ਜੀ ਨਾ, ਬਿਲਕੁਲ ਨਹੀਂ।
ਕੋਈ ਸੁਣਵਾਈ ਨਹੀਂ ਹੋਈ?
ਨਾ, ਬਿਲਕੁਲ ਨਹੀਂ ਹੋਈ। ਅਸੀਂ ਅੱਗੇ ਜਾਵਾਂਗੇ।
ਠੀਕ ਹੈ ਜੀ, ਠੀਕ ਹੈ।
ਸ਼ਰੇਆਮ ਧੱਕਾ, ਸ਼ਰੇਆਮ ਧੱਕਾ।
ਕਹਿੰਦੇ ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗਲਤ ਹੋ ਗਿਆ, ਕੰਮ ਥੋੜਾ ਗਲਤ ਹੋ ਗਿਆ ਜੀ।
ਕੀ ਕਹਿੰਦੇ ਨੇ?
ਐਂ ਕਹਿਣ ਲੱਗੇ ਹੋਰ ਕੋਈ ਪੱਟਣਾ ਉਹ ਪੱਟ ਲਓ ਮੇਰਾ।
ਤੂੰ ਤੇ ਇਹਨਾਂ ਬੰਨੀ ਤੇ ਬੋਲਦਾ, ਸਾਡੇ ਬੰਨੀ ਤੇ ਬੋਲਿਆ ਤੂੰ ਤੂੰ ਤੇ ਇਹਨਾਂ ਬੰਨੀ ਤੇ ਬੋਲਦਾ। ਪੰਜਾਹ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ, ਸਾਰਾ ਸ਼ਹਿਰ ਸਾਡੀ ਇੱਜ਼ਤ ਕਰਦਾ।
ਤੁਹਾਡੀ ਤੁਹਾਡੀ ਕਰੀ ਨਹੀਂ ਸੁਣਵਾਈ ਇਹਨਾਂ ਨੇ ਜੀ?
ਨਹੀਂ ਜੀ, ਕੋਈ ਨਹੀਂ ਸੁਣਵਾਈ ਕੀਤੀ।
ਦੂਜੇ ਪਾਸੇ ਦੂਜੇ ਪਾਸੇ ਬੋਲਦੇ ਨੇ।
ਬਦਤਮੀਜ਼ੀਆਂ ਕੀਤੀਆਂ। ਹਾਂ, ਬਿਲਕੁਲ ਬੋਲਦੇ ਆ ਜੀ, ਜਿਵੇਂ ਰਿਸ਼ਵਤ ਖਾਧੀ ਹੁੰਦੀ ਹੈ ਇਹਨਾਂ ਨੇ ਇਹਨਾਂ ਨੇ ਰਿਸ਼ਵਤ ਖਾਧੀ।
ਹਾਂਜੀ।
ਇਹ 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 ਥਾਣੇਦਾਰ ਹੈ, ਇਹ ਕੀ ਕਹਿੰਦਾ ਹੈ? ਕਹਿੰਦਾ ਸਾਨੂੰ ਮਹੰਤ ਕਹਿੰਦਾ ਇਹ ਸਾਡੇ ਐਮਸੀ ਸਾਹਿਬ ਨੂੰ।
ਸਾਨੂੰ ਕਹਿ ਰਿਹਾ ਇਹ ਦਫਾ ਹੋ ਜਾਓ ਇੱਥੋਂ, ਸਾਡੇ ਧੱਕਾ ਹੋ ਰਿਹਾ।
ਤੁਸੀਂ ਸਾਨੂੰ ਸਾਰਿਆਂ ਨੂੰ ਕਹਿ ਰਹੇ ਹੋ ਵੀ ਤੁਸੀਂ ਮਹੰਤ ਹੋ।
ਪਹਿਲੇ ਹੱਥ ਸਾਡੇ ਬੋਲੇ।
ਕਿਹੜੇ ਸਕੂਲ 'ਚ ਪੜ੍ਹੇ ਹੋ ਤੁਸੀਂ?
ਕੋਈ ਨਹੀਂ, ਕੋਈ ਨਹੀਂ।
ਕਈ ਬੰਦਿਆਂ ਵਿੱਚ ਤਾਂ ਆਇਆ ਜਾਂਦਾ ਜੀ।
ਅੱਜ ਕੋਈ ਕਿਵੇਂ ਕਰਦੇ ਨੇ, ਹੱਥ ਨਹੀਂ ਮਾਰਦੇ ਤੋਂ ਤਰੀਕਾ ਤੋਂ ਮੈਂ ਧਾਰ ਲੈਣੀ ਹੈ, ਦੱਸਾਂ ਕੀ ਕਹਿਣਾ?
ਅਸੀਂ ਵੀ ਨਹੀਂ ਜਾਣੀ ਉਧਰ ਅਸੀਂ ਨਹੀਂ ਜਾਣੀ ਹਾਂ।
ਨਾ ਔਰ ਤੈਨੂੰ ਕਿਵੇਂ ਬੋਲਾਂਗਾ ਮੈਂ?
ਤੁਸੀਂ ਚਾਲੀ ਪੰਜਾਹ ਬੰਦਿਆਂ ਨੂੰ ਮਹੰਤ ਬਣਾ ਰਹੇ ਹੋ।
ਅਸੀਂ ਕੋਈ ਗੁਨਾਹ ਕਰਿਆ?
ਕੰਮ ਕਰੋ ਆਪਦਾ।
ਸਾਡੀਆਂ ਬੇਇੱਜ਼ਤੀ ਕਰੋਗੇ ਉਰੇ ਆਉਣ ਦੀ?
ਨਾ ਔਰ ਤੈਨੂੰ
ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲ ਰਹੇ ਆ, ਕਾਨੂੰਨ ਹੀ ਨਹੀਂ ਜਦੋਂ ਸੁਣਵਾਈ ਕਰ ਰਿਹਾ, ਅਸੀਂ ਕੀ ਕਰੀਏ ਹੈ?
ਤੈਨੂੰ ਇਹ ਆ ਵੀ ਕੋਈ ਨਹੀਂ ਦੱਸ ਕਿੱਥੇ ਟਕਰਾਗਾ?
ਕਾਨੂੰਨ ਹੀ ਨਹੀਂ ਸੁਣਵਾਈ ਕਰ ਰਿਹਾ। ਵਾਹ ਜੀ ਵਾਹ, ਉਹ ਤਾਂ ਸੱਚ ਬੰਦਿਆਂ ਪਿੱਛੇ ਆਣਗੇ, ਇਹ ਤਾਂ ਸੱਚ ਬੰਦਿਆਂ ਪਿੱਛੇ ਆਣਗੇ।
ਐਡਾ ਵਹਿਮ ਨਹੀਂ ਹੈਗਾ।
ਕੀ ਹੈ ਦੱਸ?
ਤੁਸੀਂ ਤਾਂ ਫੈਸਲੇ ਕਰਾਉਣੇ ਸੀ।
ਇੱਧਰ ਹੋ ਮਾੜਾ, ਇੱਧਰ ਹੋ ਥੋੜਾ ਥੋੜਾ ਇੱਧਰ।
ਵਰਦੀ ਭਰਾਵਾ ਯਾਰ ਗੱਲਾਂ।
ਹਾਂ, ਕੋਈ ਨਹੀਂ, ਕੋਈ ਨਹੀਂ।
ਤੁਸੀਂ ਤਾਂ ਫੈਸਲੇ ਕਰਾਏ ਬਿਨਾਂ ਸਾਨੂੰ ਲੜਵਾ ਰਹੇ ਹੋ ਧੱਕੇ ਨਾਲ।
ਉਹ ਲੜਾਈ
ਤੁਸੀਂ ਸਾਨੂੰ ਧੱਕੇ ਨਾਲ ਲੜਵਾ ਰਹੇ ਹੋ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ ਇਹਨਾਂ ਨੇ। ਸਾਨੂੰ ਕਹਿੰਦੇ ਇੱਥੋਂ ਦਫਾ ਹੋ ਜਾਓ ਥਾਣੇ ਦੇ ਵਿੱਚੋਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹ ਤਾਂ ਉਹਨਾਂ ਦੀ ਜਿਵੇਂ ਰਿਸ਼ਵਤ ਖਾਧੀ ਹੁੰਦੀ, ਉਹਨਾਂ ਵਾਲੀ ਬੋਲ ਰਹੇ ਨੇ। ਦਰਖਾਸਤ ਅਸੀਂ ਦਿੱਤੀ, ਸਾਡੀ ਕੋਈ ਨਹੀਂ ਸੁਣ ਰਿਹਾ। ਹਾਂ, ਸਾਡੀ ਕੋਈ ਨਹੀਂ ਸੁਣ ਰਿਹਾ। ਇਹ ਸਾਡੇ ਪ੍ਰੂਫ ਨੇ, ਬਜ਼ੁਰਗਾਂ ਦੇ ਪ੍ਰੂਫ, ਔਰ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਇਹ ਡੇਰਾ। ਇਹ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਡੇਰਾ, ਮਾਈ ਭਾਗਵੰਤੀ ਟਾਈਮ ਦਾ, ਮਾਈ ਗੁੱਡੀ ਟਾਈਮ ਦਾ, ਬਾਬੇ ਮਾਈ ਚੰਦ ਟਾਈਮ ਦਾ।
ਆ ਦੇਖ, ਏਰੀਆ ਵੀ ਆ।
ਅੱਛਾ ਜੀ।
ਹਾਂ, ਆਪਸ ਦੀ ਲੜਾਈ ਤੁਸੀਂ ਮਿਟਾਣੀ ਸੀ ਨਾ, ਆਪਸ ਦੀ ਲੜਾਈ ਤਾਂ ਤੁਸੀਂ ਮਿਟਾਣੀ ਸੀ।
ਏਰੀਆ ਵੀ ਸਾਰਾ ਉਹੀ ਆ।
ਥਾਣੇ ਦੇ ਵਿੱਚ ਵੀ ਆਂਦੇ ਗੁੰਡਾਗਰਦੀ ਕੀਤੀ ਹੈ, ਇੱਥੇ ਵੀ ਗੁੰਡਾਗਰਦੀ
ਚੰਗਾ ਭਲਾ ਮੁੰਡਾ ਆਕਾਸ਼ ਦੇ ਪੈਸੇ ਖਾ ਲਏ ਨੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।